ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਬਈ, ਅੱਜ ਆਪਾਂ ਗੱਲ ਕਰਨੀ ਹੈ ਜਿਵੇਂ ਐਤਕੀ ਝੋਨਿਆਂ ਦਾ। ਪਹਿਲਾਂ ਤਾਂ ਪਰਮਾਤਮਾ ਨੇ ਐਡੀ ਕਰੋਪੀ ਲਿਆਂਦੀ ਵੀ ਆਪਣੇ ਅੱਠ ਨੌ ਜ਼ਿਲ੍ਹੇ ਦਸ ਘੱਟ ਤੋਂ ਘੱਟ ਜਿਹੜੇ ਪਾਣੀ ਨੇ ਮਾਰਤੇ, ਅਤੇ ਉਦੋਂ ਬਾਅਦ ਰਹਿੰਦੀ ਖੁੰਦੀ ਕਸਰ ਬਈ ਕੱਢਤੀ ਜਿਹੜਾ ਡੋਡੀ ਰੋਗ ਅਤੇ ਹਲਦੀ ਰੋਗ। ਵੇਖੋ, ਜਿਹੜਾ ਕੰਮ ਹੋ ਗਿਆ ਉਹ ਤਾਂ ਹੋ ਗਿਆ, ਅਤੇ ਆਪਾਂ ਅਗਾਂਹ ਵਾਸਤੇ ਆਪਣੇ ਆਉਂਦੇ ਸਾਲ ਵਾਸਤੇ ਆਪਾਂ ਨੂੰ ਹੁਣੇ ਪ੍ਰਬੰਧ ਕਰਨੇ ਪੈਣੇ ਆ, ਹੁਣੇ ਆਪਾਂ ਨੂੰ ਕੋਈ ਵਿਉਂਤ ਕਰਨੀ ਪੈਣੀ ਹੈ ਵੀ ਆਪਾਂ ਜਿਹੜਾ ਬੀਜ ਆ ਉਹ ਕਿਵੇਂ ਰੱਖੀਏ। ਜੇ ਆਪਾਂ ਬਾਜ਼ਾਰ 'ਤੇ ਸੁੱਟ ਦਿਆਂਗੇ ਵੀ ਆਪਾਂ ਚੱਲ ਕੋਈ ਨਹੀਂ, ਜਦੋਂ ਬੀਜਣਾ ਹੋਇਆ ਆਪਾਂ ਬਾਜ਼ਾਰ 'ਚੋਂ ਲਿਆਵਾਂਗੇ, ਮੁੱਲ ਵਧੀਆ ਬੀਜ ਲਿਆਵਾਂਗੇ, ਫਲਾਨਾ ਕਰ ਲਾਂਗੇ। ਵੇਖੋ ਬਈ, ਜਿਹੜਾ ਆਪਣੇ ਸਾਹਮਣੇ ਬੀਜ ਹੈ, ਆਪਣੇ ਸਾਹਮਣੇ ਝੋਨੇ ਆ, ਆਪਾਂ ਜੇ ਉੱਥੋਂ ਵੱਢ ਕੇ ਝਾੜ ਕੇ ਨਹੀਂ ਰੱਖ ਸਕਦੇ ਤਾਂ ਬਾਜ਼ਾਰ 'ਚੋਂ ਆਪਾਂ ਤਸੱਲੀ ਆਪਾਂ ਨੂੰ ਨਹੀਂ ਮਿਲਣੀ ਉਸ ਬੀਜ ਦੀ, ਆਪਣਾ ਉੱਥੇ ਮਨ ਨਹੀਂ ਖੜ੍ਹਨਾ। ਹੁਣ ਜਿਹੜਾ ਟਾਈਮ ਹੈਗਾ ਵੀ ਆਪਾਂ ਵੇਖੋ ਆਪਣੇ ਆਂਢ ਗੁਆਂਢ ਕਿਹਦਾ ਝੋਨਾ ਵਧੀਆ ਅਤੇ ਕਿਹਦਾ ਕਿਹਦੇ ਕਿਹਦੇ ਝੋਨੇ 'ਚ ਕੋਈ ਰੋਗ ਹੈ ਨਹੀਂ ਗਾ, ਜਿਵੇਂ ਹਲਦੀ ਰੋਗ ਅਤੇ ਡੋਡੀ ਰੋਗ। ਐਤਕੀ ਇਹੀ ਥੋੜ੍ਹਾ ਜਿਹਾ ਜ਼ਿਆਦਾ ਹੈ ਅਤੇ ਹੈ ਵੀ ਬਹੁਤ ਜਿਹਦੇ ਹੈਗਾ, ਅਤੇ ਜਿਹਦੇ ਇਹ ਰੋਗ ਹੈ ਨਹੀਂ ਗਾ, ਆਪਾਂ ਹੁਣੇ ਵਿਉਂਤ ਕਰ ਲਈਏ ਵੀ ਆਪਾਂ ਉੱਥੋਂ ਬੀਜ ਝਾੜ ਕੇ ਰੱਖ ਲਈਏ। ਕਈ ਵਾਰੀ ਇਹ ਵੀ ਹੁੰਦਾ ਵੀ ਆਪਾਂ ਜਿਹੜਾ ਬੀਜ ਹੈ, ਜਿਵੇਂ ਇੱਕ ਪਿੰਡ ਹੈ, ਇੱਕ ਉਹਦੇ ਇੱਕ ਪਾਸੇ ਝੋਨਾ ਹੈ, ਇੱਕ ਦੂਜੇ ਪਾਸੇ ਝੋਨਾ ਹੈ, ਕਿਸੇ ਪਾਸੇ ਪਾਣੀ ਸਹੀ ਹੈ, ਕਿਸੇ ਪਾਸੇ ਪਾਣੀ ਥੋੜ੍ਹੇ ਜਿਹੇ ਨਰਮ ਹੈ। ਆਪਾਂ ਐਂ ਵੀ ਬੀਜ ਰੱਖ ਲੈਂਦੇ ਹਾਂ, ਪਹਿਲਾਂ ਚੱਲ ਜਾਂਦਾ ਸੀ। ਐਤਕੀ ਬਹੁਤ ਡਰ ਲੱਗਦਾ ਜਿਵੇਂ ਆਪਾਂ ਬਿਮਾਰੀ ਵੇਖਦੇ ਹਾਂ ਇਹ ਵੀ ਆਪਾਂ ਇੱਕ ਪਾਸਿਓਂ ਦੂਜੇ ਪਾਸੇ ਬੀਜ ਰੱਖੀਏ, ਕਈ ਵਾਰੀ ਨਾ ਉਹ ਨਹੀਂ ਚੱਲਦਾ ਕੰਮ, ਮੰਨਦਾ ਨਹੀਂ ਗਾ ਵਾਹਣ। ਅਤੇ ਆਪਾਂ ਕੋਸ਼ਿਸ਼ ਕਰੋ ਜਿਹੜਾ ਆਪਣੇ ਵਾਹਣਾਂ ਦੇ ਆਸੇ ਪਾਸੇ ਆਂਢ ਗੁਆਂਢ ਆਪਦੇ ਨਾਲ ਲੱਗਦਾ ਕਿਤੇ ਏਰੀਏ ਦੇ ਵਿੱਚ ਕੋਈ ਦਸਾਂ ਪੰਦਰਾਂ ਵੀਹਾਂ ਕਿੱਲਿਆਂ ਤੱਕ ਨੇੜੇ ਤੇੜੇ ਜਿਹੜਾ ਵਧੀਆ ਝੋਨਾ ਹੋਵੇ, ਜਿਹਦਾ ਪਕਾ ਪੂਰਾ ਵਧੀਆ ਹੋਵੇ, ਅਤੇ ਬਿਮਾਰੀ ਕੋਸ਼ਿਸ਼ ਤਾਂ ਇਹ ਵੇਖੋ ਵੀ ਬਿਮਾਰੀ ਹੋਵੇ ਹੀ ਨਾ। ਅਤੇ ਜੇ ਬਾਹਲਾ ਜਾਂਦਾ ਕੰਮ, ਕਿਉਂਕਿ ਜਿਹੜਾ ਹੈਗਾ ਨਾ ਐਤਕੀ ਚਲੋ ਹਲਦੀ ਤਾਂ ਨਾ ਹੋਊਗੀ, ਡੋਡੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਬੂਝੇ ਨੂੰ ਕੋਈ ਇੱਕ ਅੱਧੇ ਮੁੰਜਰ, ਪੰਜ ਸੱਤ ਮੁੰਜਰਾਂ ਜਿਵੇਂ ਕਿੱਲੇ 'ਚ ਜ਼ਰੂਰ ਹੋਣਗੀਆਂ ਐਤਕੀ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਚੀਜ਼ ਤੁਹਾਡੇ ਹੈ ਜਾਂ ਨਹੀਂ। ਆਪਾਂ ਆਪਣੀ ਗੱਲ ਕਰਦੇ ਹਾਂ, ਨਾਲੇ ਆਪਾਂ ਟਾਈਮ 'ਤੇ ਸਪਰੇਆਂ ਕਰਤੀਆਂ ਸੀ, ਫੇਰ ਵੀ ਕਿਤੇ ਕੋਈ ਕਿੱਲੇ 'ਚ ਦੋ ਚਾਰ ਮੁੰਜਰਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਨੂੰ ਡੋਡੀ ਬਣੀ ਆ, ਅਤੇ ਪਰ ਉਹਦਾ ਹੱਲ ਕੋਈ ਨਹੀਂ ਗਾ।
ਆਪਾਂ ਇਹੀ ਕਰ ਸਕਦੇ ਹਾਂ, ਜਿੱਥੋਂ ਕਿਤੋਂ ਸਾਫ਼ ਆ ਆਪਣਾ ਝੋਨਾ, ਉੱਥੇ ਆਪਾਂ ਉੱਥੋਂ ਆਪਾਂ ਉਹਦੇ ਵਿੱਚੋਂ ਛਾਂਟਾ ਛਟਾਈ ਕਰ ਦਈਏ ਕੋਈ ਵੱਡੇ ਛੋਟੇ ਬੂਝੇ। ਵੈਸੇ ਤਾਂ ਇਹ ਕੰਮ ਆ ਜਿਹੜਾ ਪਹਿਲਾਂ ਕਰਨਾ ਚਾਹੀਦਾ। ਜਦੋਂ ਝੋਨਾ ਗੋਡੇ ਤੋਂ ਵੱਡਾ ਹੋ ਜਾਂਦਾ, ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਓਪਰਾ ਬੂਝਾ ਕਿਹੜਾ ਅਤੇ ਕਿਹੜਾ ਆਪਾਂ ਨੂੰ ਐਂ ਲੱਗਦਾ ਵੀ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਚੋਭਾ ਜਾਂ ਕਿਸੇ ਹੋਰ ਝੋਨੇ ਦਾ ਬੀਜ ਹੈ, ਉਹਦਾ ਆਪਾਂ ਨੂੰ ਪਤਾ ਲੱਗਣ ਲੱਗ ਪੈਂਦਾ। ਪਹਿਲਾਂ ਹੀ ਆਪਾਂ ਇਹ ਕੰਮ ਕਰਨੇ ਸੀ, ਫਿਰ ਵੀ ਜੇ ਹੁਣ ਉਦੋਂ ਆਪਾਂ ਤੋਂ ਨਹੀਂ ਹੋਏ ਤਾਂ ਆਪਾਂ ਹੁਣ ਕਰ ਸਕਦੇ ਹਾਂ, ਕਿਉਂਕਿ ਜਿੰਨਾ ਕੁ ਥਾਂ 'ਚੋਂ ਆਪਾਂ ਕੋਈ ਮਰਲਾ, ਦੋ ਮਰਲੇ, ਪੰਜ ਸੱਤ ਦਸ ਮਰਲੇ, ਜਿੰਨਾ ਵੀ ਬੀਜ ਦੀ ਆਪਾਂ ਨੂੰ ਲੋੜ ਆ, ਉਸ ਹਿਸਾਬ ਨਾਲ ਆਪਾਂ ਉਸ ਥਾਂ ਨੂੰ ਉਹਦੇ ਵਿੱਚੋਂ ਛਾਂਟਾ ਛਟਾਈ ਕਰ ਦਈਏ। ਅਤੇ ਛਾਂਟਾ ਛਟਾਈ ਕਰਨ ਤੋਂ ਬਾਅਦ ਆਪਾਂ ਥਾਂ ਉਹ ਚੁਣਨਾ ਜਿੱਥੇ ਇਹ ਬਿਮਾਰੀ, ਕੋਈ ਵੀ ਬਿਮਾਰੀ ਵਾਹ ਲੱਗਦੀ ਨਾ ਹੋਵੇ, ਕਿਉਂਕਿ ਸਾਰੇ ਖੇਤ 'ਚ ਨਹੀਂ ਹੁੰਦੀ, ਕਿਤੇ ਕਿਸੇ ਪਾਸੇ ਸਾਫ਼ ਵੀ ਹੁੰਦਾ ਕੰਮ। ਅਤੇ ਆਪਾਂ ਉਸ ਥਾਂ ਨੂੰ ਚੁਣ ਕੇ ਉਹਦੇ 'ਤੇ ਆਪਾਂ ਇੱਕ ਦੋ ਸਪਰੇਆਂ ਜਿਹੜੀਆਂ ਫੰਗੀ ਸਾਈਡ ਦੀਆਂ ਵੱਧ ਕਰ ਦਈਏ, ਉਹਦੇ ਨਾਲ ਬੀਜ ਦੀ ਬਚਤ ਹੋ ਜਾਂਦੀ ਹੈ। ਬੀਜ ਦੇ ਵਿੱਚ ਜਿਹੜਾ ਹੈਗਾ ਫੰਗਸ ਉਹ ਨਹੀਂ ਰਹਿੰਦਾ, ਕਿਉਂਕਿ ਜ਼ਿਆਦਾ ਕੰਮ ਇਹ ਬੀਜ ਤੋਂ ਹੀ ਚੱਲਦਾ। ਜਦੋਂ ਬੀਜ ਦੇ ਵਿੱਚ ਕੋਈ ਬਿਮਾਰੀ ਜਾਂਦੀ ਹੈ ਤਾਂ ਉਹ ਆਉਂਦੇ ਸਾਲ ਵੀ ਜ਼ਰੂਰ ਹੁੰਦੀ ਹੈ, ਉਹਨੇ ਵਧਣਾ ਹੁੰਦਾ ਮੁੜ ਕੇ। ਆਪਣੇ ਕੋਲ ਇਹੀ ਟਾਈਮ ਹੈ, ਆਪਾਂ ਹੁਣ ਵੇਖੀਏ ਕਿਹੜੇ ਝੋਨੇ ਵਧੀਆ ਅਤੇ ਜਿਨ੍ਹਾਂ ਦਾ ਪਕਾ ਵਧੀਆ, ਝਾੜ ਚੰਗਾ ਲੱਗਦਾ, ਮੁੰਜਰ ਦੇ ਦਾਣੇ ਚੰਗੇ ਆ, ਵਜਨ ਵਾਲੇ ਆ ਅਤੇ ਬਾਕੀ ਕੋਈ ਬਿਮਾਰੀ ਹੈ ਨਹੀਂ, ਉਹ ਵੀ ਆਪਾਂ ਝਾੜ ਕੇ ਰੱਖ ਲਈਏ। ਹਾਈਬ੍ਰਿਡ ਦਾ ਬੀਜ ਨਹੀਂ ਰਹਿੰਦਾ, ਫਿਰ ਆਪਾਂ ਉਹ ਤਾਂ ਆਪਾਂ ਨਹੀਂ ਝਾੜ ਕੇ ਰੱਖ ਸਕਦੇ, ਉਹ ਤਾਂ ਮਜਬੂਰੀ ਹੁੰਦੀ ਹੈ, ਆਪਾਂ ਨੂੰ ਮੁੱਲ ਲੈਣਾ ਪੈਂਦਾ। ਅਤੇ ਪਰ ਜਿਹੜਾ ਹੈਗਾ ਨਾ ਆਮ ਵਰਾਇਟੀਆਂ, ਕੋਈ ਵੀ ਪੀ ਆਰ ਵਰਾਇਟੀ ਜਿਹੜੇ ਦਾ ਬੀਜ ਰਹਿ ਜਾਂਦਾ, ਜਾਂ ਜਿਵੇਂ ਦੋ ਸੌ ਬਾਰਾਂ ਅਤੇ ਪੀ ਪੈਂਹਠ ਹੈ, ਇਹੋ ਜਿਹੇ ਝੋਨੇ ਜਿਹੜੇ ਇਹਨਾਂ ਦੇ ਬੀਜ ਰਹਿ ਜਾਂਦੇ ਆ ਅਤੇ ਆਪਾਂ ਇਹਨਾਂ ਨੂੰ ਝਾੜ ਕੇ ਰੱਖ ਲਈਏ। ਬਾਕੀ ਪੂਸੇ ਝੋਨੇ ਵੀ ਵਧੀਆ ਝੋਨੇ ਆ, ਪਰ ਐਤਕੀ ਬਈ ਉਹਨਾਂ 'ਚ ਵੀ ਇਹ ਰੋਗ ਬਹੁਤ ਆ, ਪੂਸੇ ਚੁਤਾਲੀ 'ਚ ਬਹੁਤ ਆ। ਅਤੇ ਚਲੋ ਐਤਕੀ ਤਾਂ ਆਪਾਂ ਮੰਨ ਲੈਂਦੇ ਹਾਂ ਵੀ ਪਰਮਾਤਮਾ ਨੇ ਜਦੋਂ ਮੀਂਹ ਜ਼ਿਆਦਾ ਪਏ, ਮੀਂਹ ਪਈ ਗਏ ਪਈ ਗਏ ਅਤੇ ਰਿਆਂ ਜਿੱਥੇ ਜ਼ਿਆਦਾ ਪਈਆਂ ਸੀ। ਇੱਕ ਤੁਸੀਂ ਹੋਰ ਤਜਰਬਾ ਕਰਕੇ ਵੇਖਿਓ, ਜਿੱਥੇ ਦੌਗੀ ਭਾਰੀ ਹੋਊਗੀ ਉੱਥੇ ਬਾਹਲਾ ਹੋਊਗਾ ਇਹ, ਜਿੱਥੇ ਦੌਗੀਆਂ ਹੌਲੀਆਂ ਉੱਥੇ ਦਾਣੇ ਬਹੁਤ ਵਧੀਆ, ਪੱਕੇ ਬਹੁਤ ਵਧੀਆ ਅਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਰੜਾਂ ਵਰਗੇ ਦਾਣੇ ਆ ਉਹ, ਅਤੇ ਉੱਥੇ ਬਿਮਾਰੀ ਵੀ ਕੋਈ ਨਹੀਂ। ਜ਼ਿਆਦਾ ਰੇਹ ਵੀ ਬਈ ਆਪਾਂ ਤਾਂ ਹੀ ਕਹਿ ਕਹਿੰਦੇ ਹੁੰਦੇ ਹਾਂ video 'ਚ ਵੀ ਰੇਹ ਪਾਉਣੀ ਹੈ ਜਿਹੜੀ ਟਾਈਮ ਤੋਂ ਪਹਿਲਾਂ ਪਹਿਲਾਂ ਸੁੱਟ ਦਿਓ। ਜਦੋਂ ਟਾਈਮ ਤੋਂ ਆਪਾਂ ਲੇਟ ਹੋ ਗਏ ਅਤੇ ਫਿਰ ਬਾਈ ਉਹ ਇਹਨਾਂ ਦਿਨਾਂ 'ਚ ਆ ਕੇ ਰੰਗ ਵਿਖਾਉਂਦੀ ਆ, ਜਾਂ ਉੱਥੇ ਝੁਲਸ ਰੋਗ ਪਊ, ਜਾਂ ਤੇਲਾ ਵਾਲਾ ਪਊ ਅਤੇ ਜਾਂ ਉੱਥੇ ਲਾਟ ਨਿਕਲੂਗੀ ਅਤੇ ਜਾਂ ਕਈ ਵਾਰੀ ਗੋ ਪੱਤਾ ਲਪੇਟ ਸੁੰਡੀ ਨਹੀਂ ਮਰਦੀ ਹੁੰਦੀ।
ਇਹੋ ਜਿਹੀਆਂ ਚੀਜ਼ਾਂ ਬਈ ਉਦੋਂ ਹੀ ਹੁੰਦੀਆਂ ਜਦੋਂ ਆਪਾਂ ਜ਼ਿਆਦਾ ਰੇਹ ਪਾਉਂਦੇ ਹਾਂ। ਅਤੇ ਐਤਕੀ ਇਹ ਜਿਹੜਾ ਹਲਦੀ ਰੋਗ 'ਤੇ ਹੈਗਾ ਗਟੋਲੀ ਹੈ, ਡੋਡੀ ਰੋਗ ਜਿਹਨੂੰ ਕਹਿੰਦੇ ਆਪਾਂ, ਇਹ ਹੈ ਵੀ ਜਿੱਥੇ ਚੰਗੇ ਪਾਣੀ ਹੈ, ਜਿੱਥੇ ਬਾਹਲੇ ਵਧੀਆ ਪਾਣੀ ਹੈ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਹੈ ਇਹ। ਜਿੱਥੇ ਨਰਮ ਪਾਣੀ ਹੈ ਉੱਥੇ ਬਹੁਤ ਘੱਟ ਹੈ, ਉੱਥੇ ਬਹੁਤ ਹੀ ਜ਼ਿਆਦਾ ਘੱਟ ਆ, ਨਾ ਮਾਤਰ ਹੀ ਆ। ਅਤੇ ਆਪਾਂ ਹੁਣੇ ਤਿਆਰੀ ਕਰ ਲਈਏ। video ਬਣਾਉਣ ਦਾ ਮਕਸਦ ਇਹ ਸੀ ਵੀ ਆਪਾਂ ਹੁਣੇ ਤਿਆਰੀ ਕਰ ਲਈਏ ਵੀ ਆਪਾਂ ਕਿਹੜਾ ਬੀਜ ਰੱਖਣਾ ਅਤੇ ਜਿੱਥੋਂ ਰੱਖਣਾ ਉੱਥੋਂ ਆਪਾਂ ਪਹਿਲਾਂ ਬੂਝੇ ਛਾਂਟ ਦਈਏ, ਵਿੱਚੋਂ ਕੱਢ ਦਈਏ ਜਿਹੜੇ ਆਪਾਂ ਨੂੰ ਓਪਰੇ ਲੱਗਦੇ ਹੈ, ਅਤੇ ਉਹ 'ਤੇ ਇੱਕ ਦੋ ਸਪਰੇਆਂ ਜਿਹੜੀਆਂ ਫੰਗੀ ਸਾਈਡ ਦੀਆਂ ਸਪੈਸ਼ਲ ਕਰ ਲਈਏ। ਮੈਂ ਤਾਂ ਇੱਕ ਰਾਏ ਹੋਰ ਦਿੰਦਾ, ਜਦੋਂ ਤੁਸੀਂ ਬੀਜ ਰੱਖਣਾ ਸੁਕਾ ਕੇ, ਉਦੋਂ ਵੀ ਉਹਨੂੰ ਕੋਈ ਫੰਗੀ ਸਾਈਡ ਦਵਾਈ ਲਾ ਕੇ ਰੱਖੋ। ਐਤਕੀ ਤਾਂ ਜਿਹੜਾ ਚੱਕਰ ਹੈ ਨਾ ਇਹ ਹਲਦੀ ਵਾਲਾ ਅਤੇ ਡੋਡੀ ਰੋਗ ਵਾਲਾ, ਇਹ ਬਈ ਆਉਂਦੇ ਸਾਲ ਵੀ ਜ਼ਰੂਰ ਹੋਊਗਾ ਜੇ ਆਪਾਂ ਨਾ ਸੰਭਲੇ ਤਾਂ, ਜੇ ਇਹ ਚੀਜ਼ਾਂ ਆਪਾਂ ਨਾ ਕੀਤੀਆਂ, ਕੋਈ ਫੰਗੀ ਸਾਈਡ ਲਾ ਕੇ ਨਾ ਰੱਖਿਆ। ਕਿਉਂਕਿ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਆਪਣੇ ਖੇਤ 'ਚ ਤਾਂ ਕਿਹੜਾ ਯਾਰ ਬਾਹਲੇ ਕੋਈ ਹੈ ਹੀ ਨਹੀਂ ਕੋਈ ਵਧਵਾਂ ਬੂਝਾ, ਉਹਦੇ 'ਚ ਬਾਈ ਜੀ ਆਪਾਂ ਨੂੰ ਦੂਜਾ ਰਗੜ ਦੂਗਾ। ਕੋਈ ਮਾੜਾ ਮੋਟਾ ਬੌਣਾ ਜਿਹੜਾ ਬੂਝਾ ਹੈ, ਉਹਨੂੰ ਕਿਸੇ ਨੂੰ ਮੁੰਚਰ ਨਿਕਲਿਆ ਅਤੇ ਉਹ ਵਿੱਚ ਰਲ ਕੇ ਬਈ ਉਹ ਉਦੋਂ ਨੁਕਸਾਨ ਕਰੂਗਾ। ਇਸੇ ਕਰਕੇ ਆਪਾਂ ਜੇ video ਬਣਾਈ ਹੈ ਅਤੇ video ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅਤੇ ਸ਼ੇਅਰ ਤਾਂ ਜ਼ਰੂਰ ਕਰ ਦਿਓ ਕਿਉਂਕਿ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਪਹੁੰਚ ਜੇ। ਕਈ ਵਾਰੀ ਆਪਾਂ ਗਿੱਝੇ ਖੜ੍ਹੇ ਹੁੰਦੇ ਹਾਂ ਵੀ ਚੱਲ ਕੋਈ ਨਹੀਂ, ਆਪਾਂ ਜਦੋਂ ਬੀਜਣਾ ਹੋਇਆ ਝੋਨਾ ਉਦੋਂ ਆਪਾਂ ਬਾਜ਼ਾਰ 'ਚੋਂ ਲਿਆਵਾਂਗੇ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਮੇਰਾ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀਆਂ video ਤੁਹਾਡੇ ਤੱਕ ਪਹੁੰਚਦੀਆਂ ਰਹਿਣ।